ਕਿ ਜਿੰਨ ਪਹਿਲਾ ਪੰਜਾਬ ਦਾ ਇੱਕ ਨੌਜਵਾਨ ਗੁਜਰਾਤ ਰੋਜੀ ਰੋਟੀ ਦੀ ਤਲਾਸ਼ ਵਿੱਚ ਗਿਆ ਸੀ ਜਿੱਥੋਂ ਲਾਪਤਾ ਹੋ ਗਿਆ ਸੀ ਪਰਿਵਾਰ ਨੇ ਉਸ ਦੇ ਅਪਹਰਨ ਹੋਣ ਦਾ ਸ਼ੱਕ ਜਤਾਇਆ ਸੀ ਤੇ ਹੁਣ ਕਾਫੀ ਦਿਨ ਬਾਅਦ ਨੌਜਵਾਨ ਦੀ ਘਟਨਾ ਖਾਨ ਤੋਂ ਕੋਹ ਜੂਰੀ ਤੇ ਗਲੀ ਸੜੀ ਹਾਲਤ ਵਿੱਚ Laash ਮਿਲੀ ਹੈ ਤੇ ਪਰਿਵਾਰ ਨੇ ਇਸ ਪੂਰੇ ਮਾਮਲੇ ਵਿੱਚ ਇਨਸਾਫ ਦੀ ਮੰਗ ਕਰਦੇ ਹੋਏ ਕਤਲ ਦਾ ਸ਼ੱਕ ਜਤਾਇਆ ਹੈ। ਠੀਕ ਹੈ ਸਾਡੇ ਨਾਲ ਤੇ ਤੂੰ ਮਾੜਾ ਹੋਰ ਕੀ ਹੋਣਾ ਹੈ ਸਾਡਾ ਤੇ ਲੱਖ ਟੁੱਟ ਗਿਆ ਕਰ ਵੇਚ ਅੱਗੇ ਪਿਓ ਨਹੀਂ ਸਿਰ ਤੇ ਇਹ ਦੋਵੇਂ ਭਰਾ ਬਾਹਰ ਹੀ ਦੂਜਾ ਬਾਹਰ ਬੈਠਾ ਮਾਂ ਤੇ ਵਿਚਾਰੀ ਜੀਣ ਜੋ ਕੀ ਨਹੀਂ ਰਹੀ ਹੁਣ ਕਿਦੇ ਸਾਰੇ ਜੀਣਾ ਹੈ ਉਹਦੀ ਬਾਡੀ ਕਿਸਲਾ ਪਾਜੀ ਬੱਚੀ ਦੀ ਬਾਡੀ ਤੇ ਵੇਖਣ ਲੈ ਕੇ ਨਹੀਂ ਮਿਲੀ ਉਥੋਂ ਹੀ ਲਿਆਈ ਨਹੀਂ ਸਕਦੇ ਇਹੋ ਜੀ ਬਾਡੀ ਉਹਦੀ ਮਿਲੀ ਪਿੰਡੇਰੀ ਮਿਲੇ ਹੈ ਬਾਡੀ ਕਾਦੀ ਮਿਲੀ ਇਹ ਸਾਨੂੰ ਸਨਸਕਾਰ ਉਹਦਾ ਉੱਧਰ ਹੋ ਰਿਹਾ ਹੈ ਹਾਂ ਜੀ ਸਨਸਕਾਰ ਉੱਥੇ ਹੀ ਅਸੀਂ ਤੇ ਆਖਿਆ ਵੀ ਚਲੋ ਸਾਡੇ ਪੁੱਤਰ ਦੀਆਂ ਸਾਨੂੰ ਸਾਡੀ ਗਾਈ ਲਿਆ ਕੇ ਬਖਾ ਦੋ ਹੋਰ ਤੇ ਉਥੋਂ ਕੁਝ ਲਿਆ ਨਹੀਂ ਸਕਦੇ ਕੀ ਮੰਗ ਕਰਦੇ ਆਪਾਂ ਅਸੀਂ ਸਰਕਾਰ ਕੋਲੋਂ ਮੰਗ ਕਰਨੀ ਆ ਇਹ ਵਿਚਾਰੀ ਕਿਤੇ ਸਿਰ ਤੇ ਖੀਏਗੀ ਤੇ ਕੀ ਖਾਏਗੀ ਪੁੱਤਰ ਤੇ ਕਮਾਉਣ ਵਾਸਤੇ ਖਲਾਇਆ ਅਸੀਂ ਤੇ ਕਮਾਈ ਛੱਡਿਆ ਸਾਡਾ ਪੁੱਤਰ ਵੀ ਨਹੀਂ ਕਹ ਰਾਇਆ ਹੁਣ ਸਰਕਾਰ ਤੁਹਾਡੀ ਇਹ ਹੀ ਮੰਗੇ ਫੇ ਸਾਡੀ ਮਦਦ ਕਰੇ ਬਿਲਕੁਲ ਪਤਾ ਲੱਗਾ ਕਿ ਮਾਂ ਨਾਲ ਬਹੁਤ ਕਰ ਕਰਦਾ ਸੀ ਬਹੁਤ ਪਿਆਰੀ ਜਰਬਾਦ ਸ਼ਾਇ ਸੀ ਹਾਂਜੀ ਮਾਂ ਤੇ ਨਾਂ ਵੀ ਲਿਖਵਾਇਆ ਮਾਂ ਦਾ ਟੈਟੂ ਬਣਵਾਇਆ ਹੋਇਆ ਨਾਂ ਲਿਖਿਆ ਹੋਇਆ ਮਾਂ ਦਾ ਉਹਦੀ ਬਾਹਂ ਤੇ ਤੇ ਕਿਸ ਤਰ੍ਹਾਂ ਦਾ ਸੁਭਾਅ ਸੀ ਪਰਿਵਾਰ ਦੇ ਸਬੂਤ ਦਾ ਬਹੁਤ ਪਿਆਰ ਕਰਦਾ ਸੀ ਪਰਵਾਸ ਨਾਲ ਹਰ ਇੱਕ ਨਾਲ ਜੀ ਜੀ ਕਰਕੇ ਬੋਲਦਾ ਸੀ ਅਸੀਂ ਆ ਨਹੀਂ ਸਕਦੇ ਕਿੰਨਾ ਕੋ ਪਿਆਰ ਕਰਦਾ ਸੀ ਸਾਡੇ ਨਾਲ ਸਾਡੀਆਂ ਤੇ ਆਪਣੀਆਂ ਦੋ ਬੇਟੀਆਂ ਸਾਡੇ ਦੀ ਦੋ ਹੀ ਦੋਵੇਂ ਬੇਟੀਆਂ ਢਾਂਡਾ ਤੇ ਲੱਕ ਟੁੱਟ ਗਿਆ ਹਾਂਜੀ ਸਰ ਬਹੁਤ ਹੀ ਮੰਦਭਾਗੀ ਘਟਨਾ ਵਾਪਰੀ ਹੈ ਕਿ ਜਿਹੜਾ ਨੌਜਵਾਨ ਗੁਜਰਾਤੀ ਕੰਪਨੀ ਚ ਲੱਭ ਪਾਇਆ ਸੀ ਉਸ ਦੀ ਮ੍ਰਿਤਕ ਦੇਹ ਨੂੰ ਮਿਲੀ ਕੀ ਕਹਿਣਾ ਚਾਹੁੰਦੇ ਸਰ ਇਹ ਸਦਮਾ ਹੈ ਬਹੁਤ ਵੱਡਾ ਇਸ ਪਰਿਵਾਰ ਵਾਸਤੇ ਜਿੱਥੇ ਇਹਦਾ ਵੱਡਾ ਨੌਜਵਾਨ ਸਾਡਾ ਛੋਟੀ ਉਮਰ ਚ ਗਿਆ ਉੱਥੇ ਉਹਦਾ ਪਿਤਾ ਦਾ ਦਿਹਾਂਤ ਵੀ ਪਹਿਲਾਂ ਹੋਇਆ ਸੀਗਾ ਇਹਨਾਂ ਵਾਸਤੇ ਬਹੁਤ ਵੱਡਾ ਇੱਕ ਸਦਮਾ ਹੈ ਦੁੱਖ ਦਾ ਪਹਾੜ ਜਿੰਨੂੰ ਕਿਤੇ ਡਿੱਗਾ ਹੈ ਗੁਜਰਾਤ 'ਚ ਇਹ ਬੱਚਾ ਸਾਡਾ ਨੌਕਰੀ ਕਰਦਾ ਸੀ ਪ੍ਰਾਈਵੇਟ ਨਿੱਜੀ ਕੰਪਨੀ ਦੇ ਵਿੱਚ ਉੱਥੇ ਇਸ ਬੱਚੇ ਦਾ ਬਹੁਤ ਵੱਡਾ ਧੱਕਾ ਹੋਇਆ ਸਾਨੂੰ ਸੀਸੀਟੀਵੀ ਫੁਟੇਜ ਮਿਲੀਆਂ ਨੇ ਜਿੱਦ ਤੱਕ ਦੇਖਿਆ ਜਾ ਰਿਹਾ ਹੈ ਇਸ ਬੱਚੇ ਦਾ ਧੱਕਾ ਹੋਇਆ ਜੀ ਅਸੀਂ ਪੰਜਾਬੀ ਕਿਤੇ ਵੀ ਜਾ ਕੇ ਕੰਮ ਕਰਦੇ ਆਂ ਮਿਹਨਤ ਕਰਦੇ ਆਂ ਪਰ ਸਾਡੀ ਸੁਣਵਾਈ ਨਹੀਂ ਹੋਈ ਕਿਉਂਕਿ ਜੋ ਪਤਾ ਲੱਗਿਆ ਕਿ 20 ਤਰੀਕ ਦਾ ਇਹ ਬੱਚਾ ਮਾਰਿਆ ਗਿਆ ਤੇ ਉਸ ਦਾ ਸਾਨੂੰ ਪਿੰਜਰ ਸਾਨੂੰ ਫੋਟੋਜ਼ ਮਿਲੀਆਂ ਦੇ ਪਿੰਜਰ ਸੀ ਦਿਸਿਆ ਅੱਜ ਸਾਨੂੰ ਖਬਰ ਪਤਾ ਲੱਗਾ ਕਿ ਸਾਡੇ ਉਹ ਵੀਰ ਇਜ਼ਰਾਪ ਵਿੱਚ ਨੇ ਉਹਨਾਂ ਨੇ ਉੱਥੇ ਦਾ ਪਿੰਜਰ ਦੋ ਜਹਦ ਨਾਲ ਇਨਸਾਫ ਲਿਆ ਹੈ ਕਿਉਂਕਿ ਉਹ ਸਾਡਾ ਪਰਚਾ ਨਹੀਂ ਸੀ ਕੱਢ ਰਹੇ ਬੱਚੇ ਦਾ ਉਹਨਾਂ ਦੇ ਉੱਤੇ ਉਹ ਕੰਪਨੀ ਦੇ ਕੁਝ ਕਰਿੰਦੇ ਗਰੋ ਹੋਵੇਗਾ ਜਿਨ੍ਹਾਂ ਨੇ ਕੰਮ ਕੀਤਾ ਪਰ ਸਾਡੇ ਭਾਈਚਾਰੇ ਦੇ ਸਿੱਖ ਵੀਰਾਂ ਨੇ ਉੱਥੇ ਉਹਨਾਂ ਨੂੰ ਚੇਤਾਵਨੀ ਦਿੱਤੀ ਕਿ ਜੇਕਰ ਤੁਸੀਂ ਪਰਚਾ ਨਾ ਕੱਟਿਆ ਤਾਂ ਪੰਜਾਬ ਤੋਂ ਜੱਥੇ ਬੰਦੇ ਚੱਲ ਕੇ ਆਉਣਗੇ ਮੈਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਖਾਸ ਕਰਕੇ ਗੱਲ ਕਹਿਣਾ ਵੀ ਤੇਰੇ ਸਟੇਟ ਦੇ ਵਿੱਚ ਪੰਜਾਬੀ ਨਾਲ ਠੱਗਾ ਹੋਇਆ ਤੂੰ ਇਹ ਨਾ ਵੀ ਮੈਂ ਸਾਰਿਆਂ ਦਾ ਇੱਕ ਰਾਜਾ ਇਨਸਾਫ ਕਰਨ ਵਾਲਾ ਪਰ ਸਾਡੇ ਬੱਚੇ ਨਾਲ ਬਹੁਤ ਵੱਡਾ ਠੱਗਾ ਹੋਇਆ 20 ਤਰੀਕ ਦਾ ਬੱਚਾ ਖਤਮ ਕੀਤਾ ਸਾਨੂੰ ਕੱਲ ਪਰਸੋਂ ਦੀ ਦਿੱਲੀ ਤੋਂ ਪਤਾ ਲੱਗਿਆ ਪਈ ਬਹੁਤ ਵੱਡਾ ਠੱਗਾ ਕੀਤਾ ਗਿਆ ਬੱਚੇ ਨੂੰ ਮਾਰਿਆ ਗਿਆ ਕੋਹ ਕੋਹ ਕੇ ਮਾਰਿਆ ਗਿਆ ਔਰ ਪੰਜਾਬ ਸਰਕਾਰ ਸ੍ਰੀ ਭਗਵੰਤ ਮਾਨ ਜੀ ਨੂੰ ਬੇਨਤੀ ਹੈ ਕਿ ਸਾਨੂੰ 28 ਤਰੀਕ ਨੂੰ ਕਾਲ ਆਈਆਂ ਸਨ ਰੋਟੀ ਦੀਆਂ ਅਸੀਂ ਐਸਐਸਪੀ ਅਸਮਨੀ ਕੋਲ ਟੋਲ ਨਾ ਮਿਲੇ ਦਰਖਾਸਤ ਦਿੱਤੀ ਸੋਂ ਡੀਐਸਪੀ ਨੂੰ ਸੱਦਿਆ ਪਰ ਅਜੇ ਤੱਕ ਜੋ ਫਰौती ਮੰਗਣ ਵਾਲੇ ਬੰਦੇ ਦੇ ਬਾਰੇ ਸਾਨੂੰ ਕੋਈ ਇਨਫੋਰਮੇਸ਼ਨ ਨਹੀਂ ਮਿਲੀ ਗਈ ਅਸੀਂ ਚਾਹੁੰਦੇ ਹਾਂ ਜਿਸ ਬੰਦੇ ਨੇ ਸਾਡੇ ਕੋਲ ਫਰौती ਮੰਗੀ ਪੈਸੇ ਮੰਗੇ ਸਨ 28 ਤਰੀਕ ਨੂੰ ਉਸ ਬੰਦੇ ਨੂੰ ਵੀ ਨਸਰ ਕੀਤਾ ਜਾਵੇ ਲੋਕਾਂ ਸਾਹਮਣੇ ਲਿਆਂਦਾ ਜਾਵੇ ਅਗੋਂ ਤੋਂ ਕਿਸੇ ਹਰਕਤ ਕੋਈ ਵੀ ਹੋਵੇ ਭਾਵੇਂ ਕਿਸਾਂ ਧੱਕਾ ਨਾ ਹੋਵੇ ਪਰ ਸਾਡਾ ਪੰਜਾਬ ਦਿਆਵਾਨ ਹੈ ਇਸਾਂ ਧੱਕਾ ਨਹੀਂ ਕਰਦਾ ਪਰ ਸਾਡੇ ਪੰਜਾਬੀ ਨਾ ਖਾਂ ਖਾ ਦੇ ਧੱਕਾ ਹੁੰਦਾ ਰਿਹਾ ਸਾਡੇ ਨੌਜਵਾਨ ਜੋਬਨ ਪੀਤਣਾ ਹੋਇਆ ਅਸੀਂ ਇਸ ਗੱਲ ਨੂੰ ਪੰਜਾਬ ਸਰਕਾਰ ਨੂੰ ਮੰਗ ਕਰਦੇ ਆ ਇਸ ਗਰੀਬਲੇ ਪਰਿਵਾਰ ਨੂੰ ਕੁਝ ਮਦਦ ਦਿੱਤੀ ਜਾਵੇ ਸਰ ਇਹਨਾਂ ਨੇ ਸਾਈਬਰ ਸਾਲ ਕਿਤੇ ਗਿਆ ਕਿ ਕੈਪਟਨ ਦੀ ਘਰ ਦੇ ਪੈਸੇ ਨਿਕਲੇ ਕੁਝ ਘੰਟਿਆਂ ਜਿਹੇ ਬੰਦੇ ਰੈਸਟ ਕਰਤੀ ਉਹਨਾਂ ਦੇ ਪੈਸੇ ਜਿਹੜੇ ਵੀ ਰਿਕਵਰ ਕਰ ਲਏ ਸੀ ਸਰ ਇਹੋ ਤੇ ਗੱਲ ਆ ਤਗੜੇ ਬੰਦੇ ਦੀ ਸੁਣਵਾਈ ਹੁੰਦੀ ਆ ਮਾੜੇ ਦੀ ਨਹੀਂ ਹੁੰਦੀ ਬਸ ਪਰਾਂ ਬਹੁਤ ਕੁਝ ਖਬਰਾਂ ਸੁਣੀਆਂ ਦਿਆ ਨੇ ਗਰੋਹ ਕੰਮ ਕਰਦੇ ਨੇ ਇਹ ਗੱਲ ਗਰੋਹਾਂ ਨਾਲ ਨਹੀਂ ਪਾਈ ਜਾ ਸਕਦੀ ਉਹਨਾਂ ਨੂੰ ਸੜਿਆ ਜਾਣਾ ਚਾਹੀਦਾ ਹੈ ਤਗੜੇ ਨੂੰ ਤੇ ਹਰ ਕੋਈ ਜਾ ਕੇ ਕੰਮ ਕਰਦਾ ਮਾੜੇ ਦਾ ਕੰਮ ਨਹੀਂ ਕੀ ਹੁੰਦਾ ਤੇ ਬੇਨਤੀ ਹੈ ਪੰਜਾਬ ਸਰਕਾਰ ਹਿੰਦੁਸਤਾਨ ਦੀ ਸਰਕਾਰ ਨੂੰ ਤੇ ਗਰੂਆਂ ਤੇ ਨੱਥ ਪਾਈ ਜਾਵੇ ਸਰ ਲੱਗਦਾ ਕਿ ਗੁਜਰਾਤ ਪੀਸ ਨੇ ਸਮਾਂ ਰੈਂਦਿਆਂ ਹੀ ਕਾਰਵਾਈ ਕੀਤੀ ਹੁੰਦੀ ਅੱਜ ਇਹ ਘਟਨਾ ਨਹੀਂ ਸੀ ਵਾਪਰਦੀ ਬਿਲਕੁਲ ਜੀ ਬਿਲਕੁਲ ਜੇ ਗੁਜਰਾਤ ਸਰਕਾਰ ਨੇ ਕੁਝ ਕੀਤਾ ਹੁੰਦਾ ਜਲਦੀ ਅੱਜ 18-19 ਦਿਨ ਹੋ ਗਏ ਜੀ ਉਸ ਸਰੀਰ ਵਾਲੇ ਦੇਖਣ ਨੂੰ ਇਹ ਕਈ ਵਾਰ ਦਿਲ ਨਹੀਂ ਕਰਦਾ ਇਹ ਜਾਂ ਮਾੜਾ ਹਲਕੀਤਾ ਕਿ ਜਿਹੜੇ ਰਹਿੰਦੇ ਸਮੇਂ ਚ ਕਿਤੇ ਕਾਰਵਾਈ ਕੀਤੀ ਕੱਟੂਗੜ ਸਾਨੂੰ ਸਰੀਰ ਦਾ ਸਬੂਤ ਮਿਲ ਕੰਦਾ ਜਾਨ ਬਚਣੀ ਤੇ ਵਕਤਰੀ ਗਾਲੀ ਪਰ ਸਰੀਰ ਨੇ ਪੂਰਾ ਮਿਲਿਆ ਸਰ ਕਿੰਨੇ ਬੰਦੇ ਅਰੈਸਟ ਕਿਤਨੇ ਅਸਲ ਗੁਜਰਾਤ ਦੇ ਸਰ ਤੁਹਾਨੂੰ ਪਤਾ ਲੱਗਾ ਸਾਡੇ ਵੀਰ ਜਿਹੜੇ ਨੇ ਗੁਜਰਾਤ ਚ ਬੈਠੇ ਨੇ ਸਾਡਾ ਵੀਰ ਉੱਤੇ ਗਿਆ ਸਾਡੇ ਭੈਣ ਭਨੋਇਆ ਗਏ ਨੇ ਉਹ ਦੱਸਣ ਕਿ ਕੱਲ ਉਨਾਵਣਾ ਪਹੁੰਚਣਾ ਸੀ ਸਵੇਰੇ